ਤੇ ਆ ਸਾਰਾ ਰੰਗ ਓਰੀਜਨਲ ਹੀ ਆ?
ਓਰੀਜਨਲ ਆ ਬਾਈ ਸਾਰਾ।
ਓਕੇ, ਕਿਤੋਂ ਖੁੱਲਿਆ ਖਾਲਿਆ ਤੇ ਨਹੀਂ ਹੋਇਆ ਜ਼ਿਆਦਾ?
ਨਾ ਭਾਈ, ਚੁੱਲ੍ਹਾ ਚੱਲਾ ਨਾਲ ਦੇ ਆ, ਨਾ ਪੰਪ
ਆ ਮਾਰੀਆ ਇਹ ਲੱਗੀਆਂ ਲੱਗੀਆਂ ਵੀ ਸਾਰੀਆਂ ਉਵੇਂ ਖੜੀਆਂ ਨੇ।
ਨਾ ਪੰਪ ਖੁੱਲਿਆ ਜੀ। ਲੈ। ਨਾ ਨੋਜ਼ਲ ਖੁੱਲਿਆ, ਨਾ ਪੰਪ ਖੁੱਲਿਆ।
ਸਹੀ ਗੱਲ ਹੈ ਮਿੱਤਰੋ, ਘੈਂਟ ਗੱਲਬਾਤ ਆ ਯਾਰ, ਹਨਾ? ਕਿਰਲੋਸਕਰ ਇੰਜਨ ਦੇ ਵਿੱਚ ਆ, ਹੇਠਾਂ ਲਿਖਿਆ ਹੋਇਆ ਹਨਾ। ਤੇ ਪੰਜਾਬ ਦਾ ਨੰਬਰ ਆ ਬਈ। ਪਾਰਟੀ ਕਿੰਨੀ ਦੇ ਨਾਮ ਦੱਸਿਆ ਸੀ? ਦੂਜੀ ਪਾਰਟੀ ਦੇ ਨਾਮ। ਇੰਜਨ ਗੇਅਰ ਦਾ ਓਕੇ ਆ ਜਮਾ।
ਓਕੇ।
ਤੇ ਗੁੱਡੀਅਰ ਦੇ ਨੇ ਹਨਾ। ਤੇ ਜਾਲੀਆਂ ਜੁਲੀਆਂ ਇਹਦੇ ਵੀ ਘੈਂਟ ਲੱਗੀਆਂ ਹੋਈਆਂ ਨੇ, ਕੰਡੀਸ਼ਨ ਕੁੱਲ ਮਿਲਾ ਕੇ ਪੂਰੀ ਸੋਹਣੀ ਆ।
ਤੇਲ ਬ੍ਰੇਕਾਂ ਵਾਲਾ।
ਤੇਲ ਬ੍ਰੇਕਾਂ ਨੇ।
14।
ਪਹਿਲਾਂ ਤਾਂ ਇਹ ਦੱਸ ਦਿਓ, ਇਹ ਵੀ ਪ੍ਰੋਪਰ ਓਕੇ ਆ ਪੂਰਾ ਇੰਜਨ ਗੇਅਰ ਦਾ?
ਜਮਾ ਪੂਰਾ ਓਕੇ।
ਕੋਈ ਛੇੜ ਛੂੜ ਤਾਂ ਨਹੀਂ ਹੋਈ ਇਹਦੇ ਨਾਲ?
ਨਾ, ਕੋਈ ਛੇੜ ਨਹੀਂ ਹੋਈ।
ਓਕੇ।
ਵਿੱਚੋਂ ਵਿੱਚੋਂ ਦੇਖ ਲੈ ਖੋਲ ਕੇ।
ਇਹ ਵੀ ਦਿਖਾ ਦੇ ਚੱਲ ਖੋਲ ਕੇ ਵਿੱਚ। ਜਿੰਨਾ ਵੱਧ ਲਿਸ਼ਕਾਂ ਬਾਹਰੋਂ ਮਾਰਦਾ, ਉਦੋਂ ਵੱਧ ਅੰਦਰੋਂ ਮਾਰਦਾ ਹਨਾ ਬਈ। ਕਿਉਂ ਕਰਾਂ ਸਟਾਰਟ ਚੱਕ ਬਈ, ਫੁਕਾਰਾ ਦੇਖੋ ਕਰਾਂ ਟਰੈਕਟਰ ਦਾ। ਕਰ ਦੇ ਬੰਦ। ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਸ਼ਹਿਰ ਬਰਨਾਲੇ ਪਹੁੰਚ ਗਏ ਸੱਜਣੋ, ਟਰੈਕਟਰ ਮੰਡੀ ਦੇ ਵਿੱਚ ਦੁਬਾਰੇ ਸਾਡੇ ਭਰਾ ਗੁਰਲਾਲ ਲਵੇ। ਤੇ ਗੁਰਲਾਲ, ਅੱਜ ਕਿੰਨੇ ਟਰੈਕਟਰ ਲੈ ਕੇ ਆਇਆ?
ਅੱਜ ਤਿੰਨ ਆ ਬਾਈ।
ਤਿੰਨ ਟਰੈਕਟਰ ਨੇ ਸੱਜਣੋ। ਬਾਈ, ਸ਼ੁਰੂਆਤ ਕਿਹੜੇ ਤੋਂ ਕਰ ਦਈਏ?
ਜਿਹੜੇ ਤੋਂ ਮਰਜ਼ੀ ਕਰ।
ਇਹ ਤੋਂ ਹੀ ਕਰ ਦਈਏ ਅੱਜ, ਹਨਾ? ਨੀਲੇ ਰੰਗ ਦਾ ਮੋਰ ਆ ਸੱਜਣੋ। ਤੇ ਦੱਸੀ ਬਾਈ ਇਹਦੇ ਬਾਰੇ ਖੁੱਲ ਕੇ ਜੇਕਰ, ਕਿੰਨਾ ਮਾਡਲ ਆ, ਕੀ ਗੱਲਾਂ ਬਾਤਾਂ ਨੇ?
ਮਾਡਲ ਆ ਵੀਰੇ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ।
2000 ਮਾਡਲ ਆ, ਡਬਲ ਕਲੱਚ ਹੈ।
ਟਾਇਰ ਜੇਕੇ ਦੇ ਆ।
ਅੱਛਾ, ਟਾਇਰ ਜੇਕੇ ਦੇ, ਮਗਰਲੀ ਜੋੜੀ ਬਿਲਕੁਲ ਨਵੇਂ ਵਰਗੀ ਪਈ ਹੈ, ਹਨਾ?
ਹੈਗਾ 90 95।
90 95 ਪੈਸੇ ਸੱਜਣੋ ਟਾਇਰ ਨੇ।
ਹੈਗਾ ਓਰੀਜਨਲ ਬਾਈ ਸਾਰਾ ਹੀ।
ਹਾਂ, ਤੇ ਓਕੇ, ਜੇਕੇ ਦੇ ਟਾਇਰ ਨੇ ਬਾਈ, ਹਨਾ? ਉਸਤਾਦ, ਸਾਰਾ ਟਰੈਕਟਰ ਓਰੀਜਨਲ ਹੀ ਆ?
ਸਾਰਾ ਓਰੀਜਨਲ।
ਓਕੇ, ਤੇ ਜਾਲੀਆਂ ਜੁਲੀਆਂ ਸੱਜਣੋ ਘੈਂਟ ਲੱਗੀਆਂ ਹੋਈਆਂ ਨੇ। ਤੇ ਜੇ ਕਿਸੇ ਭਰਾ ਨੇ ਲੈਣਾ ਹੈ ਤਾਂ ਫਟਾਫਟ ਮਨ ਜਾ ਬਣਾਓ ਕਰਾਂ। ਤੇ ਉਸਤਾਦ, ਪਹਿਲਾਂ ਤਾਂ ਇਹ ਦੱਸੋ ਵੀ ਇਹਦਾ ਇੰਜਨ ਗੇਅਰ ਕਿਵੇਂ ਆ?
ਇੰਜਨ ਗੇਅਰ ਬਾਹ ਕੇ ਲੈ ਜਾ ਬਾਈ ਚਾਹੇ।
ਪੂਰੀ ਫੁੱਲ ਗਾਰੰਟੀ ਵਾਲਾ ਹੈ?
ਫੁੱਲ।
ਓਕੇ, ਲੈ ਮਿੱਤਰੋ, ਫੁੱਲ ਗਾਰੰਟੀ ਆ ਟਰੈਕਟਰ ਦੀ ਤੇ ਘੈਂਟ ਗੱਲਬਾਤ ਆ। ਪੰਜਾਬ ਦਾ ਨੰਬਰ ਹੈ ਨਾ ਉਸਤਾਦ?
ਪੰਜਾਬ, ਪੰਜਾਬ।
ਇਹ ਕਿੰਨੀ ਪਾਰਟੀ ਦੇ ਨਾਮ ਹੋਊ ਬਾਈ?
ਇਹ ਪਹਿਲੀ ਦੀ ਹੈ ਜੀ।
ਪਹਿਲੀ ਪਾਰਟੀ ਦੇ ਨਾਮ ਖੜਾ ਹੈ। ਓਕੇ, ਤੇ ਆ ਸਾਰਾ ਰੰਗ ਓਰੀਜਨਲ ਹੀ ਆ?
ਓਰੀਜਨਲ ਆ ਬਾਈ ਸਾਰਾ।
ਓਕੇ, ਕਿਤੋਂ ਖੁੱਲਿਆ ਖਾਲਿਆ ਤੇ ਨਹੀਂ ਹੋਇਆ ਜ਼ਿਆਦਾ?
ਨਾ ਭਾਈ, ਚੁੱਲ੍ਹਾ ਚੱਲਾ ਨਾਲ ਦੇ ਆ, ਇੰਜਨ ਖੁੱਲਿਆ ਹੋਇਆ ਵੀਰੇ।
ਅੱਛਾ, ਚਲੋ ਉਹ ਤਾਂ 2000 ਮਾਡਲ ਆ, ਫਿਰ ਵੀ 23 ਸਾਲ ਕੱਟ ਗਿਆ। ਓਕੇ, ਤੇ ਉਸਤਾਦ ਕਿੰਨੇ ਦਾ ਬਣੂ ਬਾਈ ਇਹ?
ਇਹ ਦੇਵਾਂਗੇ 2.10 ਦਾ ਬਾਈ।
2,10,000 ਦਾ। ਜੇ 10,000 ਉੱਪਰਲਾ ਚੱਕ ਦਈਏ, ਹੋ ਜੂ?
ਪੰਜ ਕੁ ਚੱਕ ਲਈ।
ਨਾ ਸੱਜਣੋ, ਪੂਰੇ 2 ਲੱਖ ਦਾ ਬਣ ਜੂ ਯਾਰ, ਹਨਾ? ਸੰਪਰਕ ਕਰ ਲਿਓ ਜਿਹੜੇ ਭਰਾ ਨੇ ਟਰੈਕਟਰ ਲੈਣਾ। ਵੈਸੇ ਨਾ ਤੁਹਾਨੂੰ ਗੱਲ ਦੱਸਦਾ, ਜਿੰਨਾ ਕੁ ਜ਼ੋਰ ਲਾ ਲਓਗੇ ਯਾਰ, ਬਾਈ ਮੰਨ ਜਾਂਦਾ ਹੁੰਦਾ, ਮਾਣ ਤਾਨ ਖੁੱਲਾ ਕਰਦਾ ਹਰ ਇੱਕ ਟਰੈਕਟਰ ਦੇ ਵਿੱਚੋਂ। ਤੇ ਉਸਤਾਦ, ਜਿਹੜਾ ਆ ਖੜਾ ਇਧਰਲੇ ਪਾਸੇ?
ਇਹ 8 ਮਾਡਲ ਹੈ।
ਇਹ ਹੈਗਾ 2008 ਮਾਡਲ।
ਹਾਂ, ਇੰਜਨ ਖੁੱਲਿਆ ਨਹੀਂ, ਪੱਟੀ ਨਾਲ ਦਾ ਜੀ।
ਇੰਜਨ ਸਾਰਾ ਨਾਲ ਦਾ ਹੀ ਆ?
ਨਾਲ ਦਾ, ਖੁੱਲਿਆ ਨਹੀਂ ਜੀ।
ਅੱਛਾ।
ਨਾ ਪੰਪ
ਆ ਮਾਰੀਆ ਇਹ ਲੱਗੀਆਂ ਲੱਗੀਆਂ ਵੀ ਸਾਰੀਆਂ ਉਵੇਂ ਖੜੀਆਂ ਨੇ।
ਨਾ ਪੰਪ ਖੁੱਲਿਆ ਜੀ। ਲੈ। ਨਾ ਨੋਜ਼ਲ ਖੁੱਲੀ, ਨਾ ਪੰਪ ਖੁੱਲਿਆ।
ਸਹੀ ਗੱਲ ਹੈ ਮਿੱਤਰੋ, ਘੈਂਟ ਗੱਲਬਾਤ ਆ ਯਾਰ, ਹਨਾ?
ਹਾਂ।
ਤੇ ਫੁੱਲ ਗਾਰੰਟੀ ਵਾਲੀ ਹੈ ਜਿਵੇਂ ਕਹਦੀ ਹੈ, ਹਨਾ? ਤੇ ਉਸਤਾਦ, ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਪੰਜਾਬ ਹੀ ਆ।
ਪੰਜਾਬ ਦਾ ਨੰਬਰ ਆ।
ਇਹ ਰਾਜਪੁਰ ਦਾ।
ਇਹ ਕਿੰਨੀ ਪਾਰਟੀ ਦੇ ਨਾਮ ਆ ਬਈ?
ਕਿਰਲੋਸਕਰ ਇੰਜਨ।
ਅੱਛਾ, ਕਿਰਲੋਸਕਰ ਇੰਜਨ ਦੇ ਵਿੱਚ ਹੈ।
ਹਾਂ।
ਲਓ ਮਿੱਤਰੋ, ਕਿਰਲੋਸਕਰ ਇੰਜਨ ਦੇ ਵਿੱਚ ਹੈ। ਉਹ ਪਿਆ ਉਹ ਸੱਜਣ ਵਿੱਚ, ਉਹ ਦੇਖ, ਕਿਰਲੋਸਕਰ ਇੰਜਨ ਦੇ ਵਿੱਚ ਹੈ, ਹੇਠਾਂ ਲਿਖਿਆ ਹੋਇਆ ਹੈ ਨਾ।
ਤੇ ਪੰਜਾਬ ਦਾ ਨੰਬਰ ਆ ਬਾਈ?
ਪੰਜਾਬ।
ਪਾਰਟੀ ਕਿੰਮੀ ਦੇ ਨਾਮ ਦੱਸਿਆ ਸੀ?
ਦੂਜੀ ਦੇ, ਦੂਜੀ।
ਦੂਜੀ ਪਾਰਟੀ ਦੇ ਨਾਮ ਆ, ਇੰਜਨ ਗੇਅਰ ਦਾ ਓਕੇ ਆ ਜਮਾ?
ਓਕੇ।
ਤੇ ਲੈ ਮਿੱਤਰੋ, ਤੇ ਮੂਹਰਲੇ ਟਾਇਰ ਇਹਦੇ ਕਿੰਨੇ ਕ ਪੈਸੇ ਹੋਣਗੇ ਬਾਈ ਇਹ?
ਹੋਣਗੇ 70 75 ਰੁਪਏ।
70 75 ਪੈਸੇ ਸੱਜਣੋ ਟਾਇਰ ਨੇ, ਗੁੱਡੀਅਰ ਦੇ ਟਾਇਰ ਨੇ ਤੇ ਮਗਰਲੇ ਟਾਇਰ ਵੀ ਵਧੀਆ ਕੰਡੀਸ਼ਨ ਦੇ ਨੇ, ਗੁੱਡੀਅਰ ਦੇ ਨੇ, ਹਨਾ? ਤੇ ਜਾਲੀਆਂ ਜੂਲੀਆਂ ਇਹਦੇ ਵੀ ਘੈਂਟ ਲੱਗੀਆਂ ਹੋਈਆਂ ਨੇ, ਕੰਡੀਸ਼ਨ ਕੁੱਲ ਮਿਲਾ ਕੇ ਪੂਰੀ ਸੋਹਣੀ ਆ।
ਤੇਲ ਬ੍ਰੇਕਾਂ ਵਾਲਾ।
ਤੇਲ ਬ੍ਰੇਕਾਂ ਨੇ।
14 ਦੇ ਟਾਇਰਾਂ ਵਾਲਾ।
540 ਚੱਕਰਾਂ ਚ, ਸੇਜਰੀ ਚ, ਹਨਾ ਬਾਈ? ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਕ ਦਾ ਬਣੂ ਇਹ?
ਇਹ ਦੇ ਦਾਂਗੇ ਵੀਰੇ 3.45 ਦਾ।
3,45,000 ਡਿਮਾਂਡ ਹੈ ਇਹਦੀ।
ਉਹ ਤਾਂ 65 ਆ ਰੇਟ ਤਾਂ।
ਅਸਾਂ ਉਹ 65 ਆ, ਮਤਲਬ 3.45 ਦਾ ਦਵਾਂਗੇ।
ਹਾਂ, 45 ਦਾ ਦੇ ਦਾਂਗੇ।
ਇਹਦੇ ਵਿੱਚੋਂ ਜੇ ਕਿਸੇ ਨੂੰ ਛੋਟ ਕਰਾਉਣੀ ਹੋਵੇ, ਕਿੰਨੀ ਕੁ ਕਰ ਦੇਗਾ?
ਕਰ ਦਾਂਗੇ ਮਾਣ ਤਾਨ। ਕਰ ਦਾਂਗੇ।
ਲੈ ਮਿੱਤਰੋ, ਵਧੀਆ ਤਰੀਕੇ ਨਾਲ ਘੈਂਟ ਗੱਲਬਾਤ ਯਾਰ, ਤੁਹਾਡਾ ਸੌਦਾ ਹੋਊ 100% ਲਿਖ ਕੇ ਦਿੰਨਾ। ਮਾਲਵੇ ਵਾਲੇ ਲਿਖਿਆ ਹੋਇਆ ਤੇ ਕੰਡੀਸ਼ਨ ਟਰੈਕਟਰ ਦੀ ਘੈਂਟ ਆ ਪੂਰੀ। ਦੁਬਾਰੇ ਫੇਰ ਦੱਸ ਦਿੰਨੇ ਆ, 2008 ਮਾਡਲ ਆ ਬਾਈ ਨਾ?
8, 8 ਹੀ ਆ।
2008 ਮਾਡਲ ਆ ਸੱਜਣੋ, ਕਿਰਲੋਸਕਰ ਇੰਜਨ ਦੇ ਵਿੱਚ ਹੈ। ਚੌਕੜਾ ਟਾਇਰਾਂ ਦਾ ਪੂਰੀ ਵਧੀਆ ਪਿਆ, ਜੇ ਕਿਸੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਤੇ ਉਹ ਤੋਂ ਇਲਾਵਾ ਵੀਰੇ ਜਿਹੜਾ ਉਹ ਖੜਾ?
14 ਮਾਡਲ।
ਇਹ ਹੈਗਾ 2014 ਮਾਡਲ। ਨੰਬਰ ਇਹਦਾ ਵੀ ਸੰਗਰੂਰ ਦਾ, ਹਨਾ?
ਸੰਗਰੂਰ ਦਾ।
ਤੇ ਘੈਂਟ ਗੱਲਬਾਤ ਆ ਸੱਜਣੋ, ਆ ਲਓ, ਪਹਿਲਾਂ ਤਾਂ ਬੰਪਰ ਚੈੱਕ ਕਰੋ ਯਾਰ, ਹਨਾ? ਘੈਂਟ ਕੰਡੀਸ਼ਨ ਆ। ਤੇ ਉਸਤਾਦ, ਪਹਿਲਾਂ ਤਾਂ ਇਹ ਦੱਸ ਦਿਓ, ਇਹ ਵੀ ਪ੍ਰੋਪਰ ਓਕੇ ਆ ਪੂਰਾ ਇੰਜਨ ਗੇਅਰ ਦਾ?
ਜਮਾ ਪੂਰਾ ਓਕੇ।
ਕੋਈ ਛੇੜ ਛੂੜ ਤਾਂ ਨਹੀਂ ਹੋਈ ਇਹਦੇ ਨਾਲ?
ਨਾ, ਕੋਈ ਛੇੜ ਨਹੀਂ ਹੋਈ।
ਓਕੇ।
ਵਿੱਚੋਂ ਵਿੱਚੋਂ ਦੇਖ ਲੈ ਖੋਲ ਕੇ।
ਇਹ ਵੀ ਦਿਖਾ ਦੇ ਚੱਲ ਖੋਲ ਕੇ ਵਿੱਚ। ਜਿੰਨਾ ਵੱਧ ਲਿਸ਼ਕਾਂ ਬਾਹਰੋਂ ਮਾਰਦਾ, ਉਦੋਂ ਵੱਧ ਅੰਦਰੋਂ ਮਾਰਦਾ, ਹਨਾ ਬਾਈ? ਲੈ ਮਿੱਤਰੋ, ਸਟਿੱਕਰ ਸਟੁੱਕਰ ਸਾਰੇ ਹਲੇ ਉਵੇਂ ਹੀ ਖੜੇ ਆ, 10 11 ਸਾਲ ਹੋ ਗਿਆ ਇਹਨੂੰ, ਹਨਾ ਬਾਈ?
ਹਾਂ।
ਤੇ ਉਸਤਾਦ, ਇਹਦੇ ਬਾਰੇ ਹੋਰ ਕੋਈ ਡਿਟੇਲ ਜਾਣਕਾਰੀ, ਮਗਰਾਟਾਂ ਮਗਰੂਟਾਂ ਦਿਖਾ ਦੇ ਉਸਤਾਦ, ਪੂਰਾ ਘੈਂਟ ਆ ਯਾਰ। ਛਤਰੀ ਪੂਰੀ ਘੈਂਟ ਪਈ ਆ, ਕੰਡੀਸ਼ਨ ਤਾਂ ਪੂਰੀ ਕੋਕਾ ਪਈ ਆ। ਹਾਂ, ਮਗਰਲੇ ਟਾਇਰ ਪਏ ਨੇ 70 ਪੈਸੇ, ਗੁੱਡੀਅਰ ਦੇ ਟਾਇਰ ਨੇ। ਤੇ ਮੂਹਰਲੇ ਵੀ ਮਗਰਾੜ ਮਗਰੂੜ ਪੂਰੇ ਘੈਂਟ ਲੱਗੇ ਹੋਏ ਆ। ਤੇ ਪਿੱਛੋਂ ਵੀ ਕੰਡੀਸ਼ਨ ਦਿਖਾ ਦੇ ਉਸਤਾਦ ਵੀ, ਪੂਰੇ ਹੀ ਸੋਹਣਾ ਟਰੈਕਟਰ ਆ ਯਾਰ, ਹਨਾ? ਤੇ ਬਾਈ ਇਹਦੇ ਗਰਲਾਲ ਕਿੰਨੇ ਦਾ ਬਣੂ ਜੇ ਟਰੈਕਟਰ?
ਇਹ ਦੇ ਦਾਂਗੇ 4,85,000 ਦਾ।
4,85,000। ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਹੋਊ?
ਕਰ ਦਿਆਂਗੇ ਮਾਨ।
ਖੁੱਲੇ ਦਿਲ ਨਾਲ। ਬੈਟਰੀ ਬੂਟਰੀ ਨਵੀਂ ਹੈ ਇਹਦੀ?
ਪੂਰਾ ਚਾਹੇ ਚੰਗਾ ਟਰੈਕਟਰ ਯਾਰ।
ਅੱਛਾ।
ਬੈਟਰੀ ਵੀ ਪੂਰੀ ਸਾਲ ਦੀ ਗਾਰੰਟੀ ਹੈ।
ਸਟਾਰਟ ਕਰਕੇ ਸੈਲਫ ਮਾਰਾ ਜਿਹਦੀ। ਲੈ ਮਿੱਤਰੋ, ਸੈਲਫ ਦਿਖਾਉਣੇ ਆ ਤੁਹਾਨੂੰ, ਭੱਠੀ ਭੁੱਠੀ ਇਹਦੀ ਨਾਲ ਦੀ ਆ, ਦੇਖ ਲੈ ਨਾ। ਲੈ ਦੇਖਿਓ ਕਰਾਂ ਸਟਾਰਟ। ਚੱਕ ਬਈ, ਫੁੰਕਾਰਾ ਦੇਖੋ ਕਰਾਂ ਟਰੈਕਟਰ ਦਾ। ਕਰ ਦੇ ਬੰਦ। ਤੇ ਹੁਣ ਦੱਸ ਇਹਦਾ ਦੁਬਾਰੇ ਰੇਟ ਕਿੰਨੇ ਦਾ ਬਣੂ?
4.85 ਦਾ।
4,85,000 ਦਾ।
ਰੇਟ ਤਾਂ 5.15।
ਅੱਛਾ, ਬਣ ਜੂ 4.85 ਦਾ?
ਹਾਂ, 85 ਦੇ ਦਾਂਗੇ।
ਠੀਕ ਹੈ, ਲੈ ਮਿੱਤਰੋ ਸੰਪਰਕ ਕਰ ਲਿਓ ਜਿਹੜਾ ਵੀ ਟਰੈਕਟਰ ਤੁਸੀਂ ਨੇ ਲੈਣਾ। ਪਿੰਡ ਬਾਈ ਦਾ ਫਰਵਾਹੀ ਹੈਗਾ, ਸੋਮਵਾਰ ਨੂੰ ਹੁੰਦਾ ਬਾਈ ਮੰਡੀ ਦੇ ਵਿੱਚ। ਗੁਰਲਾਲ, ਤੁਹਾਡਾ ਮੋਬਾਈਲ ਨੰਬਰ ਬੋਲੀਂ ਬਾਈ।
99152 75331।
99152 75331 ਸੱਜਣੋ ਬਾਈ ਦਾ ਮੋਬਾਈਲ ਨੰਬਰ ਹੈ। ਤੇ ਹਰੇਕ ਟਰੈਕਟਰ ਦੇ ਵਿੱਚੋਂ ਚੰਗਾ ਡਿਸਕਾਊਂਟ ਬਾਈ ਕਰ ਦੂ। ਚੰਗੇ ਟਰੈਕਟਰ ਹੁੰਦੇ ਨੇ, ਗਾਰੰਟੀ ਵਾਲੇ ਟਰੈਕਟਰ ਹੁੰਦੇ ਨੇ। ਜਿਹੜਾ ਵੀ ਟਰੈਕਟਰ ਲੈਣਾ ਬੇਝਿਜਕ ਹੋ ਕੇ ਲੈ ਜਿਓ। ਤਾਂ ਕਰ ਲਿਓ ਸੰਪਰਕ ਬਾਈ ਨਾਲ, ਨੰਬਰ ਸਕਰੀਨ ਤੇ ਆ। ਕਰ ਦਿਓ ਵੀਡੀਓ ਸ਼ੇਅਰ ਜੀ।